ਕੀ ਨਾਮ ਹੈ ਜੀ ਗੁੜੀਆ ਦਾ?
ਇਹਦਾ ਨਾਮ ਅਮਨਦੀਪ।
ਅਮਨਦੀਪ। ਦੋਸਤੋ, ਇਸ ਟਾਈਮ ਅਸੀਂ Apna Farz Seva Society ਦੇ ਵਿੱਚ ਹਾਂ ਜੀ, ਲਚਕਾਣੀ ਪਿੰਡ ਦੇ ਵਿੱਚ। ਇਹ ਧੀ ਇੱਕ ਸਾਡੀ ਬੜੀ ਪਿਆਰੀ ਧੀ ਸਾਨੂੰ, ਕੀ ਨਾਮ ਆ ਜੀ? ਅਮਨਦੀਪ।
ਹਾਂਜੀ।
ਅਮਨਦੀਪ ਕੌਰ ਨੇ ਜੀ। ਇਸ ਧੀ ਦੇ ਹਾਲਾਤ ਬਹੁਤ ਹੀ ਦਰਦਨਾਕ ਨੇ, ਸਿਰ ਦੇ ਵਿੱਚ ਜ਼ਖਮ ਨੇ, ਕੀੜੇ ਜਿਹੜੇ ਪੈ ਚੁੱਕੇ ਨੇ ਸਿਰ ਦੇ ਵਿੱਚ। ਆਜੋ ਅਮਨਦੀਪ ਭੈਣੇ, ਆਜੋ, ਪਹਿਲਾਂ ਥੱਲੇ ਆਜੋ। ਔਰ ਇਸ ਧੀ ਦੇ ਜੇ ਤੁਸੀਂ ਕੇਸਾਂ ਨੂੰ ਦੇਖੋਗੇ ਤਾਂ ਮਤਲਬ ਇਨਸ- ਇਨਸਾਨ ਦੇਖ ਨਹੀਂ ਪਾਉਂਦਾ, ਐਦਾਂ ਦੇ ਹਾਲਾਤ ਜਿਹੜੇ ਸਿਰ ਦੇ ਬਣ ਚੁੱਕੇ ਨੇ। ਆਜੋ ਅਮਨਦੀਪ ਭੈਣੇ।
ਆਜੋ ਬੇਟਾ।
ਵਾਹਿਗੁਰੂ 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 ਵਾਹਿਗੁਰੂ, ਸੱਚਾ ਪਾਤਸ਼ਾਹ। ਇਹਦੇ ਨਾਲ ਹੀ ਸਿਰ ਦੇ ਵਿੱਚ ਮਤਲਬ ਇਹ ਇਹ ਦਿਮਾਗੀ ਪ੍ਰੋਬਲਮ ਕਦ ਕੁ ਤੋਂ ਆ ਜੀ?
ਹਾਂਜੀ, ਇਹ ਥੋੜੀ ਦੇਰ ਬਾਅਦ ਤੇ ਪਹਿਲਾਂ ਉਦੋਂ ਦਵਾਈ ਨਹੀਂ ਖਾਂਦੀ, ਉਦੋਂ ਠੀਕ ਹੋ ਗਈ ਸੀ, ਮੁੜ ਕੇ ਫੇਰ ਇਦਾਂ ਹੀ।
ਹੁਣ ਤੁਸੀਂ ਸਿਰ 'ਚ ਕੀੜੇ ਜਿਹੜੇ ਸਾਨੂੰ ਵੀਡੀਓ ਭੇਜੀ, ਤੁਸੀਂ ਦੇਖੇ ਖੁਦ ਕੀੜੇ?
ਹਾਂਜੀ।
ਵਾਹਿਗੁਰੂ। ਤੁਸੀਂ ਦੇਖੋ, ਕਿੰਨੀ ਉਮਰ ਆ ਜੀ ਭੈਣ ਦੀ?
ਇਹਦੀ ਉਮਰ ਹੈਗੀ ਬਾਈ ਸਾਲ ਹੈਗੀ।
ਠੀਕ ਹੈ।
ਹਾਂਜੀ, ਕੱਲ ਥੋੜੇ ਜਿਹੇ ਉੱਥੋਂ ਸ਼ਹਿਰੋਂ ਨਾ ਕਢਾ ਕੇ ਵੀ ਆਏ ਆ ਉੱਥੋਂ, ਤੇ ਥੋੜਾ ਜਿਹਾ ਚੈਨ ਮਿਲਿਆ ਸੀ ਥੋੜਾ ਜਿਹਾ ਤੇ ਸੁ- ਸੁੱਤੀ ਸੀ ਰਾਤੀ।
ਤੁਸੀਂ ਦੇਖੋ, ਗਰੀਬ ਪਰਿਵਾਰ ਕੋਲੇ ਤੁਸੀਂ ਆਪ ਦੇਖ ਕੇ ਮਾਂ ਤੇ ਅ, ਮਾਂ ਬਾਪ ਨੇ ਜੀ, ਗਰੀਬ ਪਰਿਵਾਰ ਕੋਲੇ ਟੈਸਟ ਕਰਾਉਣ ਲਈ ਵੀ ਪੈਸੇ ਨਹੀਂ ਹੁੰਦੇ ਸੰਗਤ ਜੀ। ਉਹ ਕਿੱਦਾਂ ਇਲਾਜ ਕਰਾ ਸਕਦੇ ਨੇ ਆਪਦੀ ਧੀ ਦਾ? ਕਿਹੜੇ ਹਸਪਤਾਲ ਜਾਣ ਜਿੱਥੇ ਇਹਨਾਂ ਦਾ ਫ੍ਰੀ ਟ੍ਰੀਟਮੈਂਟ ਹੋ ਜਾਵੇ, ਇਹਨਾਂ ਨੂੰ ਕੋਈ ਪੈਸਾ ਨਾ ਖਰਚਣਾ ਪਵੇ? ਆਪ ਜੀ ਸਾਨੂੰ ਸਰਚ ਕਰਕੇ ਦੱਸਿਓ, ਕਾਗਜ਼ਾਂ ਦੇ ਵਿੱਚ ਫ੍ਰੀ ਚੱਲਦੇ ਨੇ, ਪਰ ਤੁਸੀਂ ਦੱਸੋ ਇਹ ਕਿੱਥੇ ਜਾਣ ਗਰੀਬ ਪਰਿਵਾਰ? ਇਹ ਬਟਾਲੇ ਦੇ ਰਹਿਣ ਵਾਲੇ ਨੇ ਜੀ। ਬਟਾਲੇ ਨਾਲ ਪਿੰਡ ਆ ਜੀ ਕੋਈ?
ਹਾਂਜੀ, ਇਹ ਸਿਟੀ, ਇਹ ਸ਼ਹਿਰ ਉਮਰਪੁਰਾ ਸ਼ਹਿਰ ਜੀ।
ਠੀਕ ਹੈ ਜੀ, ਸ਼ਹਿਰ ਦੇ ਵਿੱਚ ਰਹਿੰਦੇ ਨੇ ਜੀ। ਤੇ ਉਸ ਧੀ ਦੇ ਹਾਲਾਤ ਅਸੀਂ ਤੁਹਾਨੂੰ ਦਿਖਾਵਾਂਗੇ, ਪਰ ਅਸੀਂ ਉਹ ਬਲਰ ਕਰਨੀ ਪੈ ਜਾਂਦੀ ਹੈ ਸਾਨੂੰ ਵੀਡੀਓ, ਕਿਉਂਕਿ ਉਹ YouTube ਫਿਰ Facebook ਉਹਨਾਂ ਨੂੰ ਨਹੀਂ ਚੱਲਣ ਦਿੰਦਾ, ਕਿਉਂਕਿ ਬੱਚੇ ਵੀ ਦੇਖਦੇ ਨੇ। ਪਰ ਜੇ ਤੁਸੀਂ ਦੇਖੋ ਹਾਲਾਤ, ਇੱਕ ਵਾਰੀ ਰੂਹ ਹਿੱਲਦੀ ਆ। ਅਸੀਂ ਆਪਾਂ ਵੀ ਧੀਆਂ ਪੁੱਤਾਂ ਵਾਲੇ ਆ, ਸਾਡੇ ਘਰਾਂ 'ਚ ਵੀ ਧੀਆਂ ਪੁੱਤ ਨੇ। ਜੇ ਸਾਡੀ ਧੀ ਨੂੰ ਬੁਖਾਰ ਵੀ ਚੜ੍ਹ ਜੇ ਤਾਂ ਸਾਰਾ ਪਰਿਵਾਰ ਜਿਹੜਾ ਪਰੇਸ਼ਾਨ ਹੁੰਦਾ। ਇੱਕ ਗਲਵਜ਼ ਲਿਆ ਕੇ ਦਿਓ ਜੀ। ਜੇ ਧੀ ਨੂੰ ਬੁਖਾਰ ਚੜ੍ਹ ਜੇ, ਸਾਰਾ ਪਰਿਵਾਰ ਭੱਜਦਾ ਵੀ ਇਹਨੂੰ ਇੱਥੇ ਦਾਖਲ ਕਰੀਏ, ਇੱਥੇ ਦਾਖਲ ਕਰੀਏ। ਪਰ ਆਹ ਧੀ ਆ ਜਿਹਨੂੰ ਐਂਬੂਲੈਂਸ ਵੀ ਗਵਾਂਢੀਆਂ ਨੇ ਕਰਾ ਕੇ ਦਿੱਤੀ ਆ। ਐਂਬੂਲੈਂਸ ਕਰਾਉਣ ਲਈ ਵੀ ਕੋਈ ਪੈਸੇ ਨਹੀਂ ਸੀਗੇ ਲਵੇ। ਲੋਕਾਂ ਨੇ, ਗਵਾਂਢੀਆਂ ਨੇ, ਚੰਗੇ ਇਨਸਾਨਾਂ ਨੇ ਕੁਝ ਕੁ ਪੈਸੇ ਸੌ ਸੌ ਦੋ ਦੋ ਸੌ ਰੁਪਇਆ ਡੋਨੇਟ ਕੀਤਾ ਤਾਂ ਐਂਬੂਲੈਂਸ ਕਰਾ ਕੇ ਉਰੇ ਤੱਕ ਪਹੁੰਚਿਆ ਗਰੀਬ ਪਰਿਵਾਰ।
ਸਾਡੀ ਵੀ ਬਾਬਾ ਜੀ ਕੋਈ ਦਿਹਾੜੀ ਲੱਗਦੀ, ਕੋਈ ਨਹੀਂ ਲੱਗਦੀ।
ਭੈਣੇ, ਕੋਈ ਨਾ, ਤੁਸੀਂ ਰੋਣਾ ਨਹੀਂ, ਰੋਣਾ ਨਹੀਂ ਤੁਸੀਂ, ਕੋਈ ਨਾ, ਤੁਸੀਂ ਗੱਲ ਦੱਸੋ ਕੀ ਹੋਈ ਹੈ ਹੈ ਭੈਣੇ?
ਗੱਲ ਦੱਸ।
ਕੋਈ ਨਾ।
ਏਦਾਂ ਹੀ ਭਾਜੀ, ਠੀਕ ਨਹੀਂ ਸੀ ਰਹਿੰਦੀ ਬਹੁਤ।
ਇਹਦੇ ਸਿਰ ਦੇ ਵਿੱਚ ਅਸਲ ਵੱਜਿਆ ਕੀ ਹੈ ਜੀ ਗੁੜੀਆ ਦੇ?
ਕੁਛ ਨਹੀਂ ਜੀ ਵੱਜਾ ਜੀ।
ਅੱਛਾ ਜੀ।
ਹਾਂਜੀ, ਦਿਮਾਗੀ ਚੰਗੀ ਭਲੀ ਸੀ। ਇਹਨਾਂ ਦੀ ਨਹੀਂ ਰਹੀ, ਇਹਨਾਂ ਦੀ ਦਿਮਾਗੀ ਹਾਲਤ ਹੋ ਗਈ ਜੀ।
ਨਹਾਉਂਦੀ ਨਹੀਂ, ਸਿਰ 'ਚ ਪਾਣੀ।
ਤੁਹਾਡੀ ਇੱਕੋ ਬੇਟੀ ਹੈ ਜੀ ਇਹ?
ਨਹੀਂ, ਦੋ ਜੀ।
ਅੱਛਾ ਜੀ, ਦੂਜੀ ਬੇਟੀ?
ਦੂਜੀ ਬੇਟੀ ਵੀ ਆਈ ਜੀ।
ਵਿਆਹੀ।
ਹਾਂਜੀ।
ਸੁਖੀ ਵਸਦੇ ਨੇ ਜੀ ਉੱਥੇ ਉਹ?
ਹਾਂਜੀ।
ਠੀਕ ਹੈ ਜੀ।
ਜੀ, ਹਾਂਜੀ।
ਠੀਕ ਹੈ ਜੀ। ਔਰ ਜਦੋਂ ਫਿਰ ਇਹ ਸਿਰ 'ਚ ਕੀੜੇ ਪਏ, ਤੁਸੀਂ ਤੁਹਾਨੂੰ ਪਹਿਲਾਂ ਪਤਾ ਹੀ ਨਹੀਂ ਲੱਗਿਆ ਜੀ?
ਨਹੀਂ ਪਤਾ, ਸਰਕਾਰੀ ਹਸਪਤਾਲ ਖੜਦੇ ਰਹੇ, ਦਿਖਾਇਆ ਤੂੰ।
ਅੱਛਾ ਜੀ।
ਫਿਰ ਉਦਾਂ ਉਹਨਾਂ ਨੇ ਕੀਤਾ ਇਲਾਜ ਲੂਜ।
ਅੱਛਾ ਜੀ, ਸਰਕਾਰੀ ਹਸਪੀਟਲ ਕਿਹੜੇ ਜੀ?
ਸਰਕਾਰੀ ਅੰਮ੍ਰਿਤਸਰ।
ਉੱਥੇ ਬਟਾਲੇ ਅੰਮ੍ਰਿਤਸਰ ਜੀ।
ਹਾਂਜੀ।
ਉਹਨਾਂ ਨੇ ਫਿਰ ਅੰਮ੍ਰਿਤਸਰ ਵਾਲਿਆਂ ਨੇ ਇਲਾਜ ਨਹੀਂ ਕੀਤਾ ਜੀ?
ਕੀਤਾ ਸੀ ਭਾਜੀ, ਇੱਦਾਂ ਜਿੱਦਾਂ ਫਿਰ ਸਾਡੇ ਕੋਲ ਨਹੀਂ ਹਿੰਮਤ ਹੈਗੀ, ਕਿਰਾਏ ਕੋਲੋਂ ਨਹੀਂ ਜਾਇਆ
ਦਵਾਈ ਜੀ ਉਹ ਬਿਮਾਰ ਜੀ ਖਾਂਦੇ
ਅੱਛਾ ਜੀ,
ਜਾਂਦਾ ਕਿਸੇ ਵੇਲੇ।
ਰਹੇ ਤੇ ਮੁੜ ਕੇ ਫਿਰ ਇਹ ਖਾਂਦੀ ਨਹੀਂ ਰਹੀ, ਇਹਦਾ ਸੁੱਟ
ਹਾਂਜੀ,
ਨਾ ਦਵਾਈ ਖਾਂਦੀ।
ਦਿੰਦੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ।
ਕੋਈ ਵੀ ਦਵਾਈ ਇਹਨੂੰ ਲਿਆ ਕੇ ਦਿਓ, ਮੈਡੀਸਨ ਨਹੀਂ ਖਾਂਦੀ, ਸੁੱਟ ਦਿੰਦੀ ਆ, ਹੱਥ ਨਹੀਂ ਕਿਸੇ ਨੂੰ ਲਾਉਣ ਦਿੰਦੀ।
ਤੁਸੀਂ ਕੰਮਕਾਰ ਕੀ ਕਰਦੇ ਹੋ ਜੀ?
ਹੁਣ ਵੇਖੋ ਜੀ, ਮੈਂ ਤਾਂ ਦਿਹਾੜੀ ਦਿਹੂੜੀ ਕਰਦਾ ਜੀ ਭਾਜੀ ਬਾਬਾ ਜੀ। ਹਾਂਜੀ
ਤੁਸੀਂ ਦੇਖੋ, ਅਸੀਂ ਪਹਿਲਾਂ ਦੱਸੀ ਇਹ ਗੱਲ, ਗਰੀਬ ਪਰਿਵਾਰ ਤਾਂ ਟੈਸਟ ਹੀ ਨਹੀਂ ਕਰਾ ਪਾਉਂਦਾ।
ਹਾਂਜੀ,
ਠੀਕ ਆ, ਆਪਰੇਸ਼ਨ ਫ੍ਰੀ ਕਰ ਦੇਣਗੇ, ਪਰ ਆਪਰੇਸ਼ਨ ਦਾ ਖਰਚਾ ਸਾਰਾ ਲੱਗਦਾ ਜੀ। ਚਲੋ ਆਪਾਂ ਉਸ ਮੁੱਦੇ ਤੇ ਨਹੀਂ ਜਾਂਦੇ। ਅੱਜ ਲੋੜ ਹੈ ਇਸ ਭੈਣ ਨੂੰ ਇਲਾਜ ਦੀ। ਕੋਈ ਭੈਣ ਭਰਾ, ਅਸੀਂ ਇਸ ਟਾਈਮ Apna Farz Seva Society ਪਟਿਆਲੇ ਜ਼ਿਲ੍ਹੇ ਤੋਂ ਬੋਲਦੇ ਹਾਂ ਜੀ। ਕੋਈ ਵੀ ਭੈਣ ਭਰਾ ਇਸ ਭੈਣ ਲਈ ਮਦਦ ਕਰਨਾ ਚਾਹੁੰਦੇ ਨੇ, ਕਿਸੇ ਪੈਸੇ ਦੀ ਲੋੜ ਨਹੀਂ ਜੀ, ਕੋਈ ਮਾਇਆ ਦੀ ਲੋੜ ਨਹੀਂ ਜੀ। ਆਪ ਜੀ ਚੰਗੇ ਇਨਸਾਨ ਸਾਨੂੰ ਇਸ ਬੱਚੀ ਦਾ ਜੇ ਕੋਈ ਇਲਾਜ ਕਰਵਾਉਣਾ ਚਾਹੁੰਦੇ ਨੇ ਤਾਂ ਆਪਾਂ ਪਟਿਆਲੇ ਸ਼ਹਿਰ ਦੇ ਵਿੱਚ ਐਡਮਿਟ ਕਰਾ ਕੇ ਕੋਈ ਵੀ ਇਨਸਾਨ ਇਹਨਾਂ ਦੀ ਮਦਦ ਇਲਾਜ ਦੇ ਰੂਪ 'ਚ ਕਰ ਸਕਦਾ ਜੀ। ਪਰ ਤੁਹਾਨੂੰ ਹਾਲਾਤ ਦਿਖਾਉਣੇ, ਇਸ ਧੀ ਦੇ ਹਾਲਾਤ ਦੇਖ ਕੇ ਤੁਹਾਡੀ ਰੂਹ ਕੰਬੂਗੀ ਜੀ ਵੀ ਸਿਰ ਦੇ ਕੀ ਹਾਲਾਤ ਨੇ। ਬੰਦੇ ਦਾ ਸਿਰ ਦੁਖਦਾ ਹੋਵੇ ਤਾਂ ਬੰਦਾ ਤੜਫਦਾ, ਪਰ ਜਦੋਂ ਸਿਰ ਦੇ ਵਿੱਚ ਕੀੜੇ ਖਾਂਦੇ ਹੋਣ ਉਸ ਧੀ ਨੂੰ, ਤੁਸੀਂ ਸੋਚੋ। ਇੱਕ ਕੰਧਾਂ ਤੇ ਲਿਖੀ ਲਾਈਨ ਬਹੁਤ ਮਿਲਦੀ ਆ ਵੀ ਧੀਆਂ ਬਚਾਓ, ਬੇਟੀ ਬਚਾਓ, ਬੇਟੀ ਪੜ੍ਹਾਓ। ਪਰ ਬੇਟੀ ਬਚਾਉਣ ਦਾ ਅੱਜ ਸਮਾਂ ਮਿਲ ਰਿਹਾ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ। ਤੁਸੀਂ ਵੀ ਇਸ ਬੇਟੀ ਨੂੰ ਬਚਾ ਸਕਦੇ ਹੋ ਇਸ ਭੈਣ ਲਈ ਅਰਦਾਸਾਂ ਕਰਕੇ। ਤੁਸੀਂ ਅਰਦਾਸਾਂ ਕਰਿਓ, ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਤਾਕਤ ਦੇਣ ਤਾਂ ਜੋ ਅਸੀਂ ਇੱਦਾਂ ਦੀਆਂ ਧੀਆਂ ਲਈ ਕੁਛ ਕਰ ਸਕੀਏ। ਇੰਨੀ ਤਾਕਤ ਦੇਣ ਇੱਦਾਂ ਦੀਆਂ ਮਾਵਾਂ ਨੂੰ, ਇੱਦਾਂ ਦੇ ਬਾਪ ਨੂੰ ਕਦੇ ਨਿਰਾਸ਼ ਨਾ ਕਰਨਾ ਪਵੇ ਵੀ ਸਾਡੇ ਕੋਲੇ ਮਦਦ ਅਸੀਂ ਨਹੀਂ ਕਰ ਸਕਦੇ। ਸਾਨੂੰ ਮਹਾਰਾਜ ਤਾਕਤ ਦੇਣ। ਆਪਾਂ ਪਹਿਲਾਂ ਧੀ ਨੂੰ, ਭੈਣ ਨੂੰ ਤਾਲੀ।
ਆ ਜਾਓ
ਆਜੋ ਭੈਣੇ, ਨੀਚੇ ਆਜੋ,
ਬੇਟਾ ਪਿੱਛੇ ਆ ਜਾਓ, ਆ
ਆ ਜਾਓ
ਆਜੋ, ਆਜੋ, ਆਜੋ।
ਜਾਓ, ਆ ਜਾਓ,
ਇੰਨੀ ਜ਼ਿਆਦਾ ਬਦਬੂ ਆ ਨਾ ਜੀ ਸਿਰ ਦੇ ਵਿੱਚ।
ਆ ਜਾਓ ਆ ਜਾਓ।
ਵਾਹਿਗੁਰੂ, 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 ਸੱਚੇ ਪਾਤਸ਼ਾਹ, ਵਾਹਿਗੁਰੂ, ਵਾਹਿਗੁਰੂ,
ਨਹੀਂ ਬੈਠੇ ਤੇ ਆਓ ਮੰਜੀ ਮੰਜੀ ਉਹ ਮੰਜੀ ਤੇ ਬਈਏ। ਆ
ਵਾਹਿਗੁਰੂ,
ਆ ਜਾ, ਆ ਮੰਜੀ ਆ ਜਾ।
ਵਾਹਿਗੁਰੂ,
ਚਲੋ ਉਹ ਮਾਂ ਨਾ ਫਿਰ ਮੰਮਾ ਆ ਜਾ।
ਵਾਹਿਗੁਰੂ। ਆਜੋ, ਆਜੋ, ਕੁਰਸੀ ਆ ਗਈ ਭੈਣੇ, ਆਜੋ,
ਆ ਜਾਓ ਬੇਟਾ,
ਉਤਰ ਗਏ, ਉਤਰ ਗਏ ਇੰਤਾਰ।
ਕੁਰਸੀ ਆ ਗਈ ਜੀ।
ਚਲੋ ਆ ਜਾ,
ਆ ਜਾਓ ਬੇਟਾ, ਕੁਛ ਨਹੀਂ ਆਂਦੀ, ਕੁਛ ਨਹੀਂ ਆਂਦੀ।
ਭੈਣ ਉੱਤਰ ਨਹੀਂ ਰਹੀ ਜੀ, ਕਿਉਂਕਿ ਦਿਮਾਗੀ ਜਿਹੜੀ ਪ੍ਰੋਬਲਮ ਆ ਉਹ ਬਹੁਤ ਜ਼ਿਆਦਾ। ਥੋੜ੍ਹਾ ਜਿਹਾ ਕਰੋ ਫਿਰ ਹਿੰਮਤ ਜੀ।
ਚਲੋ ਚਲੋ
ਦਿਮਾਗੀ ਜਿਹੜੀ ਪ੍ਰੋਬਲਮ ਆ ਉਹਦੇ ਕਰਕੇ ਨਾ ਜੀ ਉੱਤਰ ਨਹੀਂ ਰਹੀ ਭੈਣ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਇਹ ਇਸ ਭੈਣ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ ਤਾਂ ਜੋ ਇਹ ਭੈਣ ਤੰਦਰੁਸਤ ਹੋ ਸਕੇ, ਚੰਗਾ ਜਿਹੜਾ ਜੀਵਨ ਇਸ ਭੈਣ ਦਾ ਬਣ ਸਕੇ। ਬਿਠਾ ਲਓ ਜੀ ਕੁਰਸੀ ਤੇ, ਕੁਰਸੀ ਤੇ ਬਹਿ ਜਾਓ ਭੈਣੇ, ਡਰੋ ਨਾ, ਕੋਈ ਗੱਲ ਨਹੀਂ।
ਆ ਜਾ, ਆਇਆ ਕੁਰਸੀ ਤੇ ਬਾਈ, ਆਓ ਕੁਰਸੀ ਆ, ਉਹ
ਆ ਜਾਓ ਬੇਟਾ,
ਆਜੋ, ਆਜੋ ਭੈਣੇ, ਡਰੋ ਨਾ ਭੈਣੇ, ਡਰੋ ਨਾ।
ਕੁਰਸੀ ਤੇ ਬਈਏ।
ਕੁਛ ਨਹੀਂ ਕਹਿੰਦੇ, ਕੁਛ ਨਹੀਂ ਆਂਦੀ।
ਤੁਸੀਂ ਪਾਓ ਹੱਥ, ਤੁਸੀਂ ਪਾਓ ਹੱਥ।
ਚਲ ਆਓ ਕੁਰਸੀ ਤੇ ਬਈਏ, ਉਹ ਕੁਰਸੀ ਨਹੀਂ ਬੇਟਾ, ਉਹ ਕੁਰਸੀ ਤੇ, ਉਹ ਕੁਰਸੀ ਦਾਈ ਪਾਣੀ ਪੀਏ ਤਾਂ
ਆ ਇੱਕ ਦੋ ਬੀਬੀਆਂ ਆਇਓ ਜੀ,
ਆਓ ਪਾਣੀ ਇੱਥੇ ਬੈ,
ਦੋ ਬੀਬੀਆਂ ਨੂੰ ਹੱਥ ਮਾਰਿਓ ਜੀ।
ਇੱਥੇ ਆ ਕੁਰਸੀ ਬੈ
ਭੈਣੇ ਆ ਕੁਰਸੀ ਤੇ ਬਹਿ ਜਾਓ ਭੈਣ ਮੇਰੀ, ਆਜੋ ਭੈਣੇ, ਕੁਰਸੀ ਤੇ ਬੈਠੋ, ਬੈਠੋ ਭੈਣੇ, ਬੈਠੋ।
ਇੱਥੇ ਬਹਿ ਜਾ, ਇੱਥੇ ਬਹਿ ਬਹਿ ਜਾ।
ਆ ਆ ਦਿਖਾਇਓ ਸਿਰ 'ਚ ਕੀ ਆ, ਦੇਖਾਂ। ਲੈ ਦਿਖਾਇਓ ਸਿਰ ਦੇ ਵਿੱਚ ਕੀ ਆ ਭੈਣੇ, ਆਪਾਂ ਦੇਖੀਏ, ਲਿਓ ਦੇਖੀਏ ਕਿੱਥੇ
ਲਓ ਕੋਈ ਨੀ।
ਵਾਹਿਗੁਰੂ
ਦਰਦ ਹੁੰਦਾ ਮੇਰੀ ਭੈਣ ਦੇ, ਕਿੱਥੇ ਦਰਦ ਹੁੰਦਾ ਮੇਰੀ ਭੈਣ ਦੇ। ਓਏ ਹੋਏ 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 ਹੋਏ,
ਆਹ ਕੱਲ ਪੱਟੀ ਕਰਾਈ ਸੀ ਕਿਤੇ ਨਾ ਉਹਨਾਂ ਵੀ ਉਹਨੇ ਕੱਢੇ ਥੋੜ੍ਹੇ ਜਿਹੇ, ਦੋ ਪੱਟੀਆਂ ਇੱਥੇ ਕੀਤੀਆਂ, ਪੱਟੀ ਰਹਿਣ ਨਹੀਂ ਦਿੰਦੀ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਤੁਸੀਂ ਦੇਖ ਰਹੇ ਹੋ ਦੋਸਤੋ, ਸਿਰ ਦੇ ਵਿੱਚ ਇੰਨੇ ਕੁ ਕੀੜੇ ਜਿਹੜੇ ਮਰੇ ਹੋਏ ਨੇ।
ਹਾਂਜੀ,
ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਔਰ ਸਿਰ ਦੇ ਵਿੱਚ ਨਾ ਜੀ ਸੁਰਾਖ ਹੋਏ ਵੇ ਨੇ ਬਹੁਤ ਜ਼ਿਆਦਾ, ਔਰ ਜਿਹੜੇ ਕੀੜੇ ਨੇ ਉਹ ਵੀ ਮਰੇ ਵੇ ਦਿਖਦੇ ਨੇ ਵਿੱਚ, ਕਿਉਂਕਿ ਕਿਸੇ ਨੇ ਕੋਈ ਦਵਾਈ ਐਸੀ ਪਾਈ ਹੋ ਸਿਰ ਦੇ ਵਿੱਚ।
ਹਾਂਜੀ, ਹਾਂਜੀ।
ਔਰ ਕੀੜੇ ਇਸ ਟਾਈਮ ਇੰਨੀ ਕੁ ਬਦਬੂ ਆ ਜਿਹੜੀ ਇਸ ਧੀ ਨੂੰ ਇਹ ਦਰਦ ਝੱਲਣਾ ਪੈ ਰਿਹਾ। ਤੁਸੀਂ ਸਾਰੇ ਭੈਣ ਭਰਾ ਅਰਦਾਸਾਂ ਕਰਿਓ ਇਸ ਧੀ ਲਈ, ਤਾਂ ਜੋ ਇਹ ਧੀ ਠੀਕ ਹੋ ਸਕੇ। ਸੱਚੇ ਪਾਤਸ਼ਾਹ ਵਾਹਿਗੁਰੂ ਐਸੀਆਂ ਕਿਰਪਾ ਕਰਨ, ਐਸੀ ਤਾਕਤ ਦੇਣ। ਇਹ ਨਾ ਸਿਰ ਦੇ ਵਿੱਚ ਜਿਵੇਂ ਫੋੜੇ ਟੈਪ ਹੁੰਦੇ ਨੇ ਜੀ, ਉਹ ਬਣਨ ਕਰਕੇ ਇਸ ਭੈਣ ਦੇ ਸਿਰ ਦੇ ਵਿੱਚ ਸੁਰਾਖ ਹੋ ਗਏ ਜੀ, ਔਰ ਕੀੜੇ ਬਹੁਤ ਜ਼ਿਆਦਾ ਨੇ। ਜਿਹੜੀ ਵੀ ਤੁਸੀਂ ਇਹ ਦੇਖ ਰਹੇ ਹੋ, ਇਹ ਸਾਰੇ ਔਰ ਮੈਲ ਔਰ ਕੀੜੇ ਮਰੇ ਹੋਏ ਨੇ ਜੀ ਸਿਰ ਦੇ ਵਿੱਚ। ਵਾਹਿਗੁਰੂ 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 ਸੱਚੇ ਪਾਤਸ਼ਾਹ ਜੀ। ਅਮਨ ਭੈਣ,
ਰਮਨ ਬੋਲੋ ਸ਼ੁਰੂ।
ਇਹ ਹੈ ਜੀ ਸਾਡੀ ਅਮਨ। ਅਸੀਂ ਤੁਹਾਨੂੰ ਜ਼ਖਮ ਨਹੀਂ ਦਿਖਾਵਾਂਗੇ, ਇੱਕ ਸਾਈਡ ਤੇ ਹੋ ਜਾਂਦੇ ਹਾਂ। ਜ਼ਖਮ ਜੇਕਰ ਤੁਸੀਂ ਦੇਖਣਾ ਤਾਂ ਸਾਨੂੰ ਤੁਸੀਂ ਮੈਸੇਜ ਕਰਿਓ, ਅਸੀਂ WhatsApp ਕਰ ਦਾਂਗੇ। ਐਸੇ ਹਾਲਾਤ ਨੇ, ਸਿਰ ਦੇ ਨੇੜੇ ਖੜਿਆ ਨਹੀਂ ਜਾਂਦਾ। ਔਰ ਸਿਰ ਦੇ ਵਿੱਚ ਪਤਾ ਕੀ ਹੈ ਜੀ, ਗੰਦਗੀ ਇੰਨੀ ਇਕੱਠੀ ਹੋਣ ਕਰਕੇ, ਸਿਰ ਦੇ ਵਿੱਚੋਂ ਕੁਝ ਫੋੜੇ ਹੋਣ ਕਰਕੇ ਉਹ ਇੰਨੀਆਂ ਖੱਡਾਂ ਹੋ ਗਈਆਂ ਔਰ ਇੰਨੇ ਕੀੜੇ ਨੇ ਸਿਰ ਦੇ ਵਿੱਚ। ਔਰ ਮਤਲਬ ਇੱਕ ਜਿਵੇਂ ਕਹਿ ਦਈਏ ਆਪਾਂ, ਜਿਵੇਂ ਕੋਹੜ ਹੋ ਜਾਂਦਾ ਨਾ ਜੀ, ਉੱਦਾਂ ਦੇ ਸਿਰ ਦੇ ਹਾਲਾਤ ਨੇ ਇਸ ਧੀ ਦੇ। ਔਰ ਇਹ ਉਹ ਗਰੀਬ ਪਰਿਵਾਰ ਆ, ਮਜਲੂਮ ਕਹਿ ਸਕਦੇ ਆ, ਕਿਉਂਕਿ ਇਹ ਗਰੀਬੀ ਆ ਜਿਹੜੀ ਨਾ ਬੰਦੇ ਨੂੰ ਪਲ ਪਲ ਮਾਰਦੀ ਆ। ਕੋਈ ਇਨਸਾਨ ਇੱਕ ਦਿਨ 'ਚ ਮਰ ਜਾਂਦਾ, ਪਰ ਗਰੀਬੀ ਪਲ ਪਲ ਮਾਰਦੀ ਆ ਬੰਦੇ ਨੂੰ। ਨਹੀਂ ਮਾਂ ਬਾਪਾਂ ਤੋਂ ਦੇਖਿਆ ਜਾਂਦੀ ਧੀ ਇਸ ਹਾਲਾਤਾਂ 'ਚ ਤੜਫਦੀ। ਚਲੋ ਸਿਰ ਦੇ ਹਾਲਾਤ ਨੇ ਉਹ ਉਹਨਾਂ ਦਾ ਠੀਕ ਹੋ ਜਾਣਗੇ, ਪਰ ਜਿਹੜੀ ਦਿਮਾਗੀ ਪ੍ਰੋਬਲਮ ਆ ਉਹ ਉਦੋਂ ਵੀ ਵੱਡੀ ਆ ਭੈਣ ਦੀ। ਜੇ ਦਿਮਾਗੀ ਪ੍ਰੋਬਲਮ ਨਾ ਹੁੰਦੀ ਸ਼ਾਇਦ ਇਹ ਭੈਣ ਇਸ਼ਨਾਨ ਵੀ ਕਰਦੀ, ਇਹ ਹਾਲਾਤ ਨਾ ਹੁੰਦੇ। ਇਸ਼ਨਾਨ ਨਾ ਕਰਨ ਕਰਕੇ ਸਿਰ ਦੇ ਆਹ ਹਾਲਾਤ ਬਣ ਚੁੱਕੇ ਨੇ। ਕੀ ਕਹਿਣਾ ਚਾਹੁੰਦੇ?
ਸਿਰ ਨਹੀਂ ਬਾਬਾ ਜੀ, ਇਹ 'ਚ ਸਿਰ 'ਚ ਪਾਣੀ ਨਹੀਂ ਪਾਉਂਦੀ ਰਹੀ ਜਿਉਂ ਛੇ ਮਹੀਨੇ ਤੋਂ
ਜੀ ਠੀਕ ਹੈ ਜੀ।
ਨਹਾਉਂਦੀ ਨਹੀਂ ਰਹੀ,
ਨਹਾਉਂਦੀ ਰਹੀ, ਉਹਦਾ ਪਿੰਡੇ ਪੁੰਡੇ ਨਹਾ ਲੈਂਦੀ ਰਹੀ, ਸਿਰ 'ਚ ਨਹੀਂ ਪਾਣੀ ਪਾਉਂਦੀ ਰਹੀ।
ਸਿਰ ਪਾਣੀ ਨਹੀਂ ਪਾਉਂਦੀ, ਹਾਂਜੀ।
ਉਹਦੇ ਕਰਕੇ ਜਿਹੜੀ ਨਾ ਹੋ ਗਈ ਆਹ ਨਹੁੰ ਕਿਤੇ ਹੱਥ ਨਹੀਂ ਲਾਉਣ ਦਿੰਦੀ। ਪੱਟੀ ਰੱਖਦੇ ਆ ਤਾਂ ਨਹੀਂ, ਉਹ ਪੱਟੀ ਕਰਾਈ ਕੱਲ੍ਹ ਸਾਰੀ ਕਰਾ ਕੇ ਲਿਆਂਦੀ, ਉਹ ਸਿਰ 'ਤੇ ਰੱਖ ਲਾ ਦਿੰਦੀ ਰਹੀ।
ਪੱਟੀ ਨਹੀਂ ਰਹਿਣ ਦਿੰਦੀ ਜੀ, ਪੱਟੀ ਕੱਲ੍ਹ ਕਰਾ ਕੇ ਲਿਆਂਦੀ ਰੱਖੀ ਨੀ।
ਦੇਖੀ, ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ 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 ਸੱਚੇ ਪਾਤਸ਼ਾਹ ਜੀਓ, ਮਹਾਰਾਜ ਜੀਓ, ਮਹਾਰਾਜ ਜੀਓ। ਖੜ ਜਾਓ, ਖੜ ਜਾਓ ਭੈਣੇ,
ਨਹੀਂ ਨਹੀਂ ਮੈਂ
ਕੁਛ ਨਹੀਂ ਕਰਦੀ ਬੇਟਾ, ਕੁਛ ਨਹੀਂ।
ਕੁਛ ਨਹੀਂ ਹੁੰਦਾ ਭੈਣੇ।
ਡਿਸਪੋਜ਼ਲ।
ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀਓ, ਮਹਾਰਾਜ ਜੀਓ, ਤਾਕਤ ਦਿਓ ਸੱਚੇ ਪਾਤਸ਼ਾਹ ਜੀ। ਸਤਨਾਮ ਸ਼੍ਰੀ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀ ਭੈਣ ਅਮਨਦੀਪ ਕੌਰ ਹੈ ਜੀ। ਤੁਸੀਂ ਦੇਖਿਆ ਇਸ ਬੱਚੀ ਦੇ ਸਿਰ ਦੇ ਵਿੱਚ ਕਿੰਨੇ ਕੀੜੇ ਸੀਗੇ ਜੀ, ਕਿੱਦਾਂ ਦੇ ਹਾਲਾਤ ਸਿਰ ਦੇ ਬਣ ਗਏ ਸੀਗੇ, ਔਰ ਇਸ ਬੱਚੀ ਦਾ ਹੁਣ ਟ੍ਰੀਟਮੈਂਟ ਜਿਹੜਾ ਚੱਲਦਾ ਹੋਇਆ ਇਲਾਜ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਇਸ ਬੱਚੀ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣੇ, ਤੰਦਰੁਸਤ ਹੋ ਕੇ ਆਪਣੇ ਮਾਂ-ਬਾਪਾਂ ਕੋਲੇ ਰਹੇ, ਚੜ੍ਹਦੀ ਕਲਾ ਦੇ ਵਿੱਚ ਆਪਣਾ ਜੀਵਨ ਬਤੀਤ ਕਰੇ। ਔਰ ਇਸ ਬੱਚੀ ਦੇ ਹਾਲਾਤ ਤੁਸੀਂ ਦੇਖੇ ਨੇ, ਔਰ ਤੁਸੀਂ ਸਾਰੇ ਭੈਣ ਭਰਾਵਾਂ ਨੇ ਇਸ ਬੱਚੀ ਲਈ ਅਰਦਾਸ ਕਰਨੀ ਆ ਸੱਚੇ ਪਾਤਸ਼ਾਹ ਵਾਹਿਗੁਰੂ ਅੱਲਾ ਜੀ ਦੇ, ਰਾਮ ਜੀ ਦੇ ਚਰਨਾਂ ਦੇ ਵਿੱਚ ਵੀ ਮਹਾਰਾਜ ਇਸ ਧੀ ਨੂੰ ਇਸ ਪ੍ਰੋਬਲਮ ਦੇ ਵਿੱਚੋਂ ਕੱਢਣ। ਔਰ ਇਸ ਧੀ ਦੇ ਨਾ ਜੀ ਦਿਮਾਗੀ ਜਿਹੜੀ ਪ੍ਰੋਬਲਮ ਆ, ਉਹਦੀ ਵੀ ਦਵਾਈ ਉਸ ਤੋਂ ਬਾਅਦ ਸ਼ੁਰੂ ਕੀਤੀ ਜਾਊ। ਪਹਿਲਾਂ ਜ਼ਖਮ ਠੀਕ ਕੀਤਾ ਜਾਊਗਾ, ਉਸ ਤੋਂ ਬਾਅਦ ਫਿਰ ਆਪਾਂ ਦਿਮਾਗ ਦੀ ਜਿਹੜੀ ਦਵਾਈ ਆ ਉਹ ਚੱਲਦੀ ਕਰਾਂਗੇ ਜੀ। ਦਿਮਾਗੀ ਪ੍ਰੋਬਲਮ ਕਾਫੀ ਹੈ ਇਸ ਬੱਚੀ ਨੂੰ, ਔਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨਗੇ ਤੇ ਇਸ ਬੱਚੇ ਦਾ ਜਿਹੜਾ ਜੀਵਨ ਆ ਉਹ ਬਿਲਕੁਲ ਸਹੀ ਸਲਾਮਤ, ਇਹ ਆਪਣੀ ਜ਼ਿੰਦਗੀ ਦਾ ਆਨੰਦ ਮਾਣਨਗੇ। ਸਾਨੂੰ ਵਿਸ਼ਵਾਸ ਆ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਤੇ ਔਰ ਸਾਰੀਆਂ ਤੁਹਾਡੀਆਂ ਸੰਗਤਾਂ ਦੇ, ਕਿਉਂਕਿ ਤੁਹਾਡੀਆਂ ਕੀਤੀਆਂ ਅਰਦਾਸਾਂ ਜਿਹੜੀਆਂ ਇਹਨਾਂ ਬੱਚਿਆਂ ਦੇ ਸਿਰ ਤੇ ਅਸਰ ਕਰਦੀਆਂ ਨੇ, ਇਹਨਾਂ ਦੇ ਜੀਵਨ ਸੁਧਰਦਾ ਜੀ ਤੁਹਾਡੀਆਂ ਕੀਤੀਆਂ ਅਰਦਾਸਾਂ ਨਾਲ ਜੀ। ਤੁਸੀਂ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੋ। ਜੇ ਤੁਹਾਨੂੰ ਲੱਗਦਾ ਕੋਈ ਐਸਾ ਗਰੀਬ ਪਰਿਵਾਰ ਹੈ ਜਿਹਨੂੰ ਐਸੀ ਪ੍ਰੋਬਲਮ ਹੈ, ਤਾਂ ਆਪ ਜੀ ਸਾਡੇ ਨਾਲ ਪਟਿਆਲੇ ਤੋਂ ਭਾਦਸੋਂ ਰੋਡ ਲਚਕਾਣੀ ਪਿੰਡ ਦੇ ਵਿੱਚ Apna Farz Seva Society ਗੁਰੂ ਨਾਨਕ ਦਾ ਦਰ, ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਕਰੋ। ਔਰ ਇਦਾਂ ਦੇ ਬੱਚਿਆਂ ਲਈ ਹਰ ਵਕਤ ਸੰਸਥਾ ਪਹਿਲ ਦੇ ਆਧਾਰ ਤੇ ਖੜੀ ਹੈ ਜੀ। ਇਸ ਟਾਈਮ ਸਵਾ ਸੌ ਮੈਂਬਰ ਹੈ ਜੀ ਇੱਥੇ, ਔਰ ਜੇਕਰ ਇਦਾਂ ਦਾ ਬੱਚਾ ਕੋਈ ਮਿਲਦਾ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ, ਤਾਂ ਜੋ ਆਪਾਂ ਉਹਨਾਂ ਦਾ ਜਿਹੜਾ ਇਲਾਜ ਹੈ ਜਿਹੜਾ ਕਰਵਾ ਸਕੀਏ ਜੀ। ਧੰਨਵਾਦ ਜੀ। ਬਾਕੀ ਅਸੀਂ ਡਿਟੇਲ ਆਪ ਜੀ ਨੂੰ ਦਿੰਦੇ ਰਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ ਅੱਜ ਔਰ ਇੱਧਰ ਵੀ ਸਾਰੇ ਵੀਰ ਜਿਹੜੇ ਬੈਠੇ ਨੇ ਜੀ, ਪ੍ਰਸ਼ਾਦਾ ਤਿਆਰ ਆ ਜੀ। ਸਾਰੇ ਵੀਰ ਹੁਣ ਪ੍ਰਸ਼ਾਦਾ ਛਕਣਗੇ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਸਾਰਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ। ਸਾਰੇ ਵੀਰ ਤਿਆਰ ਨੇ ਜੀ, ਕੁਛ ਹਜੇ ਨਹਾ ਕੇ ਰੈਡੀ ਹੋ ਕੇ ਹੁਣ ਆ ਰਹੇ ਨੇ ਜੀ।